ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਹਾਂਜੀ, ਆਪਾਂ ਬਲੌਗ ਦੀ ਸਟਾਰਟਿੰਗ ਕਰ ਲਈ। ਟਾਈਮ 9 ਵੱਜ ਗਏ ਜੀ। ਘਰ ਦੇ ਕੰਮਕਾਰ ਜਿਹੜੇ ਕਰਨ ਵਾਲੇ ਸੀਗੇ, ਉਹ ਆਪਾਂ ਕਰ ਲਏ। ਅੱਜ ਵੀਡੀਓ ਕੋਈ ਮੈਂ ਕੰਮਾਂ ਕਾਰਾਂ ਦੀ ਹਜੇ ਫਿਲਹਾਲ ਬਣਾਈ ਨਹੀਂ ਹੈਗੀ, ਕਿਉਂਕਿ ਅੱਜ ਜਾਣਾ ਸੀ ਪੇਕੇ। ਪੇਕੇ ਕੀ ਕਰਨ ਜਾਣਾ ਏ, ਇਹ ਤੁਸੀਂ ਫੁੱਲ ਬਲੌਗ ਦੇਖਿਓ, ਫਿਰ ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਆਪਾਂ ਕੀ ਕਰਨ ਜਾਣਾ, ਵੀ ਜਿਹਨੂੰ ਆਪਾਂ ਮਿਲਣ ਜਾਣਾ ਏ ਉੱਥੇ, ਹੈ ਨਾ, ਵੀ ਉਹ ਕੌਣ ਆ। ਅਤੇ ਫਿਰ ਇਹ ਤਾਂ ਤੁਹਾਨੂੰ ਬਲੌਗ ਫੁੱਲ ਵਾਚ ਕਰਨ ਤੋਂ ਬਾਅਦ ਹੀ ਪਤਾ ਚੱਲੂਗਾ। ਹੁਣ ਹੁੰਦੇ ਆ ਜੀ ਤਿਆਰ, ਕਿਉਂਕਿ ਫਿਰ ਮੈਨੂੰ ਇਹ ਆ, ਮੈਂ ਕਿਹਾ ਲੇਟ ਆ, ਕਿਉਂਕਿ ਇਹਦੇ ਪਾਪਾ ਨੂੰ ਵੀ ਫਤਿਹ ਦੇ ਇਹ ਸੀਗਾ ਵੀ ਵਿੱਚ 'ਚ ਹੀ ਉਹ ਛੁੱਟੀ ਲੈ ਕੇ ਹੀ ਆਏ ਸੀ 2 ਘੰਟੇ। ਕਹਿੰਦੇ ਚੱਲ ਮੈਂ ਤੈਨੂੰ ਉੱਥੇ ਛੱਡ ਆਉਣਾ, ਵੀ ਫਿਰ ਸ਼ਾਮੀ ਮੈਂ ਆ ਜਾਊਂਗੀ ਉਹਨਾਂ ਨਾਲ। ਹੁਣ ਜੀ ਆਪਾਂ ਤਿਆਰ ਹੁੰਦੇ ਹਾਂ, ਤਿਆਰ ਹੋਣ ਤੋਂ ਬਾਅਦ ਫਿਰ ਮਿਲਦੇ ਹਾਂ ਜੀ।
ਉਸ ਤੋਂ ਬਾਅਦ ਜੀ ਆਪਾਂ ਫਿਰ ਇੱਥੇ ਲੱਗ ਗਈ ਸੀ ਮੈਂ ਤਿਆਰ ਹੋਣ। ਤਿਆਰ ਹੋਣ ਲੱਗੀ ਅਤੇ ਅੱਜ ਮੈਂ ਨਵੀਂ ਜੁੱਤੀ ਕੱਢੀ ਸੀ, ਬਟ ਦੂਰੋਂ ਮੈਂ ਹੁਣ ਬਾਅਦ ਵਿੱਚ ਵੀਡੀਓ ਦੇ ਵਿੱਚ ਦੇਖਿਆ ਇਹ ਵੀ ਪ੍ਰੋਪਰ ਸਹੀ ਦਿਖ ਨਹੀਂ ਰਹੀ ਹੈਗੀ। ਜਿਸ ਦਿਨ ਫਿਰ ਕਿਤੇ ਪਾਈ ਜਾਂ ਵੈਸੇ ਉੱਦਾਂ ਤੁਹਾਨੂੰ ਦਿਖਾਉਂਗੀ। ਨਵੀਂ ਲਈ ਸੀ ਜੁੱਤੀ, ਉਹ ਦਿਖਾ ਰਹੀ ਸੀ ਤੁਹਾਨੂੰ, ਬਹੁਤ ਸੋਹਣੀ ਲੱਗੀ ਮੈਨੂੰ, ਬਹੁਤ ਜਾਣੀ ਕੰਫਰਟੇਬਲ ਐਨ ਪੂਰੀ ਲੱਗੀ ਆ, ਹੈ ਨਾ। ਜੁੱਤੀ ਪਾ ਕੇ ਮੈਂ ਤੁਹਾਨੂੰ ਦਿਖਾਈ ਜੀ ਜੁੱਤੀ, ਪਰ ਉਹਦੇ ਵਿੱਚ ਸਹੀ ਨਹੀਂ ਆਈ ਹੈਗੀ। ਇੱਥੇ ਮੈਂ ਲੱਗ ਗਈ ਸੀ ਤਿਆਰ ਹੋਣ। ਆਪਾਂ ਸਿਰ ਵਾਹ ਕੇ, ਲਾ ਕੇ ਲਿਪਸਟਿਕ ਭੱਜ ਗਏ ਸੀਗੇ ਕਿਉਂ ਬਾਜੀ ਇੱਥੇ, ਕਿਉਂਕਿ ਕਈਆਂ ਨੂੰ ਮੇਕਅਪ ਦਾ ਸ਼ੌਂਕ ਹੁੰਦਾ ਜੀ, ਆਪਾਂ ਨੂੰ ਕੋਈ ਫਿਲਹਾਲ ਹੈ ਨਹੀਂ ਗਾ। ਆਪਾਂ ਜੀ ਜਿਹੋ ਜਿਹੇ ਹੈਗੇ ਆ ਉਹੋ ਜਿਹੇ ਹੀ ਦਿਖਣਾ ਚਾਹੁੰਦੇ ਹਾਂ। ਅੱਜ ਮੈਂ ਕਰ ਲਿਆ ਸੀ ਜੂੜਾ, ਕਿਉਂਕਿ ਹੁਣ ਮੈਂ ਕਈ ਦਿਨ ਹੋ ਗਏ ਸੀ ਨਾ ਗੁੱਤ ਕਰਕੇ ਰੱਖਦੀ ਸੀ, ਕਿਉਂਕਿ ਮੈਨੂੰ ਇਹ ਹੁੰਦਾ ਜਿਵੇਂ ਨਾ ਸਰਵਾਈਕਲ ਪੇਨ ਹੋਣ ਲੱਗ ਜਾਂਦਾ ਜੇ ਜੂੜਾ ਕਰਕੇ ਰੱਖਦੀ ਹਾਂ। ਬਟ ਹੁਣ ਮੈਨੂੰ ਕਾਹਲੀ ਸੀ, ਮੈਂ ਕਿਹਾ ਚੱਲ ਛੱਡ ਪਰੇ ਕਿ ਇੱਥੇ ਹੈ ਨਾ ਗੁੱਤ ਕਰਦੀ ਫਿਰੂੰਗੀ, ਤਾਂ ਕਰਕੇ ਫਿਰ ਛੇਤੀ ਛੇਤੀ 'ਚ ਬਸ ਆਪਾਂ ਕਰਕੇ ਜੂੜਾ, ਲਾ ਕੇ ਲਿਪਸਟਿਕ। ਇੱਕ ਇਹ ਆ ਜੀ ਹੈ ਨਾ ਵੀ ਭੈਣਾਂ ਇਹ ਜ਼ਰੂਰ ਕਰੋ ਵੀ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਲਿਪਸਟਿਕ ਲਗਾਉਂਦੇ ਹਾਂ, ਉਹਦੀ ਚਲੋ ਕੋਈ ਦਿੱਕਤ ਨਹੀਂ ਹੈਗੀ, ਪਰ ਸਰਦੀਆਂ ਦੇ ਵਿੱਚ ਨਾ ਲਿਪਸਟਿਕ ਲਗਾਉਣ ਤੋਂ ਪਹਿਲਾਂ ਲਿਪ ਗਲੋਸ ਜ਼ਰੂਰ ਲਗਾਇਆ ਕਰੋ, ਨਹੀਂ ਤਾਂ ਫਿਰ ਜਿਵੇਂ ਮੈਟ ਦੇ ਵਿੱਚ ਆਉਂਦੀਆਂ ਨੇ ਨਾ ਲਿਪਸਟਿਕ, ਫਿਰ ਉਹਨਾਂ ਨਾਲ ਦਾ ਜ਼ਿਆਦਾ ਆਪਣੇ ਨਾ ਲਿਪਸ ਬਹੁਤ ਜ਼ਿਆਦਾ ਫਿਰ ਡਰਾਈ ਹੋ ਜਾਂਦੇ ਨੇ। ਬਾਕੀ ਜੀ ਚਲੋ ਹੈ ਨਾ ਵੀ ਬਹੁਤੇ ਤਾਂ ਜਾਣੀ ਇਹ ਹੁੰਦਾ ਵੀ ਆਪਾਂ ਜਿਵੇਂ ਗਰਮੀਆਂ ਦੇ ਵਿੱਚ ਮੈਟ ਵਰਤ ਲੈਂਦੇ ਹੁੰਦੇ ਹਾਂ ਅਤੇ ਸਰਦੀਆਂ ਦੇ ਵਿੱਚ ਦੂਜੀਆਂ ਜਿਵੇਂ ਆਪਣੇ ਆਮ ਨੋਰਮਲ ਨੇ ਹੈ ਨਾ, ਉਹ ਵਰਤ ਲੈਂਦੇ ਨੇ। ਉਸ ਤੋਂ ਬਾਅਦ ਆਪਾਂ ਚੱਲ ਪਏ ਸੀ ਪਿੰਡ ਵੱਲ ਨੂੰ। ਇਹ ਹੈ ਜੀ ਮੇਰੇ ਪੇਕਿਆਂ ਦਾ ਰੋਡ, ਬਿਲਕੁਲ ਸਿੱਧਾ ਸਤੌਰ ਹੈ ਨਾ। ਅਤੇ ਇਹ ਬਸ ਸਾਨੂੰ ਦੋ ਤਿੰਨ ਕੁ ਪਿੰਡ ਆਉਂਦੇ ਨੇ, ਬਸ ਹੈਗਾ ਜੀ 20 ਕੁ ਮਿੰਟ ਦਾ ਹੀ ਰਸਤਾ ਹੈ, ਜ਼ਿਆਦਾ ਨਹੀਂ ਹੈਗਾ, ਕਿਉਂਕਿ ਰਸਤੇ ਤਾਂ ਹੋਰ ਵੀ ਜਾਂਦੇ ਨੇ, ਪਰ ਇਹ ਰਾਹ ਨਾ ਜਿਹੜਾ ਇਹ ਥੋੜ੍ਹਾ ਜਿਹਾ ਸਿੱਧਾ ਰੋਡ ਜ਼ਿਆਦਾ ਏ, ਉਹਦੇ ਕਰਕੇ ਅਸੀਂ ਜ਼ਿਆਦਾਤਰ ਇਹੀ ਰੋਡ ਜਾਂਦੇ ਹੁੰਦੇ ਹਾਂ, ਕਿਉਂਕਿ ਜਿਹੜੇ ਦੂਜੇ ਰੋਡ ਨੇ ਉਹਨਾਂ ਨੂੰ ਨਾ ਕਾਫੀ ਪਿੰਡ ਆਉਂਦੇ ਨੇ। ਕਾਫੀ ਪਿੰਡ ਆਉਣ ਦੇ ਨਾਲ ਫਿਰ ਜਿੰਨੇ ਪਿੰਡ ਆਉਂਦੇ ਨੇ ਜੀ ਉਨੇ ਹੀ ਫਿਰ ਮੋੜ ਘੋੜ ਆਈ ਜਾਂਦੇ ਨੇ। ਇਸੇ ਕਰਕੇ ਫਿਰ ਐਂ ਹੋ ਜਾਂਦਾ ਵੀ ਚਲੋ ਇੱਧਰ ਨੂੰ ਥੋੜ੍ਹੇ ਜਿਹੇ ਸਾਨੂੰ ਸਹੀ ਲੱਗਦਾ।
ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਜਾਣਾ ਪੇਕੇ, ਆਪਾਂ ਆ ਗਏ ਜੀ ਹੁਣ ਪੇਕੇ। ਹੁਣ ਤਾਂ 4 ਕੁ ਵਜੇ ਦਾ ਟਾਈਮ ਹੋ ਗਿਆ ਏ। ਭਤੀਜੇ ਨੂੰ ਮਿਲਣ ਆਈ ਸੀ ਜੀ, ਉਹ ਆਸਟ੍ਰੇਲੀਆ ਤੋਂ ਆਇਆ। ਗੱਲਾਂ ਬਾਤਾਂ ਦੇ ਵਿੱਚ ਵੀਡੀਓ ਹੀ ਭੁੱਲ ਗਈ ਬਣਾਉਣੀ। ਕਹਿੰਦੇ ਹੁੰਦੇ ਨੇ ਵੀ ਭੂਆ ਨੂੰ ਭਤੀਜੇ ਮਸਾਂ ਹੀ ਮਿਲਦੇ ਨੇ ਨਾ। ਚਲੋ ਕੋਈ ਨਾ ਜੀ, ਹੁਣ ਤਾਂ ਆਪਣਾ ਆਉਣਾ ਜਾਣਾ ਲੱਗਿਆ ਰਹਿਣਾ ਉਰੇ। ਭਤੀਜੇ ਲਈ ਆਈ ਸੀਗੀ ਕਿਉਂਕਿ ਆਸਟ੍ਰੇਲੀਆ ਤੋਂ ਆਉਣ ਕਰਕੇ ਫਿਰ ਉਹਨੂੰ ਮਿਲਣ ਆਈ ਸੀ। ਮੈਂ ਕਿਹਾ ਵੀ ਚਲੋ ਮਿਲ ਆਈਏ। ਇੱਕ ਮਿੰਟ, ਤੁਹਾਨੂੰ ਪਤਾ ਹੈ ਨਾ ਵੀ ਮੰਮੀ ਬਿਮਾਰ ਰਹਿੰਦੇ ਆ ਕਰਕੇ ਮੈਂ ਕਿਹਾ ਵੀ ਚੱਲ ਇੰਨੇ ਮੈਂ ਤੜਕਾ ਲਗਾ ਦਿੰਦੀ ਹਾਂ ਵੀ ਉਹੀ ਕੰਮ ਸੌਖਾ ਹੋ ਜੂ, ਕਿਉਂਕਿ ਪਹਿਲਾਂ ਅਸੀਂ ਚਲੇ ਗਏ ਸੀ ਖੰਨੇ। ਖੰਨੇ ਮਾੜਾ ਜਿਹਾ ਕੰਮ ਸੀਗਾ ਜ਼ਰੂਰੀ, ਉਹ ਮੈਂ ਵੀਡੀਓ ਸ਼ੂਟ ਨਹੀਂ ਕਰੀ ਹੈਗੀ। ਪਰ ਜਿਵੇਂ ਜਿਵੇਂ ਅੱਗੇ ਅੱਗੇ ਤੁਸੀਂ ਡੇਲੀ ਬਲੌਗ ਦੇਖਿਆ ਕਰੋਗੇ ਫਿਰ ਤੁਹਾਨੂੰ ਦੱਸੂਗੀ ਵੀ ਕੀ ਕੰਮ ਸੀਗਾ ਮੈਨੂੰ ਖੰਨੇ, ਵੀ ਕਾਹਦੇ ਲਈ ਗਏ ਸੀ ਜੀ ਆਪਾਂ ਖੰਨੇ। ਹੁਣ ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਗਾਉਣ। ਮੈਂ ਕਿਹਾ ਚੱਲ ਮੰਮੀ ਦੇ ਜਦ ਨੂੰ ਵੀ ਸਬਜ਼ੀ ਬਣਾ ਦਿੰਦੀ ਹਾਂ ਵੀ ਜੇ ਫਿਰ ਫੁਲਕੇ ਚੱਲ ਬਣਾ ਲੈਂਦੇ ਨੇ, ਉਹ ਤਾਂ ਫਿਰ ਉੱਧਰੋਂ ਆ ਜਾਂਦੇ ਹੁੰਦੇ ਨੇ, ਭਾਬੀ ਦੇ ਦਿੰਦੇ ਹੁੰਦੇ ਨੇ। ਮੈਂ ਕਿਹਾ ਚੱਲ, ਕਹਿੰਦੇ ਹੁੰਦੇ ਨੇ ਮਾਂ ਨੂੰ ਧੀਆਂ ਦਾ ਫਿਕਰ ਹੁੰਦਾ, ਧੀਆਂ ਨੂੰ ਮਾਵਾਂ ਦਾ ਫਿਕਰ ਹੁੰਦਾ ਏ। ਹੁਣ ਹੋਊਗਾ ਜੀ ਖੜਕਾ। ਮੈਂ ਕਿਹਾ ਚੱਲ ਤੜਕਾ ਲਗਾ ਦਿੰਦੀ ਹਾਂ ਵੀ ਥੋੜ੍ਹਾ ਜਿਹਾ ਸੌਖ ਹੋ ਜੂਗੀ ਹੈ ਨਾ। ਬੇਸ਼ੱਕ ਦੀ ਮਾਂ ਚਾਹੇ ਰੋਜ਼ ਬਣਾਵੇ ਹੈ ਨਾ, ਪਰ ਧੀਆਂ ਨੂੰ ਹੋ ਹੀ ਜਾਂਦਾ ਹੈ ਨਾ ਵੀ ਚੱਲ ਮਾਂ ਨੂੰ ਥੋੜ੍ਹਾ ਜਿਹਾ ਸੌਖਾ ਹੋ ਜਾਵੇ। ਕਿਉਂਕਿ ਮੈਂ ਜਾਣਾ ਏ ਫਿਰ ਵਾਪਸੀ ਘਰੇ। ਫਤਿਹ ਵੀ ਆ ਗਿਆ, ਉਹਦਾ ਵੀ ਫੋਨ ਆਇਆ ਸੀ।
ਜਿਹੜੇ ਬਸ ਪੇਕੇ ਦੋ ਚਾਰ ਕੁ ਕੰਮ ਜ਼ਰੂਰੀ ਜ਼ਰੂਰੀ ਸੀ ਜੀ, ਉਹ ਹੋ ਗਏ ਸੀ। ਉੱਥੋਂ ਆ ਕੇ ਫਿਰ ਆਪਾਂ, ਕਿਉਂਕਿ ਜਲਦੀ ਜਲਦੀ ਇਹ ਸੀਗਾ ਵੀ ਸਬਜ਼ੀ ਵਗੈਰਾ ਮੰਮੀ ਨੇ ਬਣਾ ਲਈ ਸੀਗੀ, ਆਪਾਂ ਫੁਲਕੇ ਬਣਵਾ ਕੇ ਨਾਲ ਫਿਰ ਇੱਥੇ ਲੱਗ ਗਏ ਸੀ ਰੋਟੀ ਖਾਣ, ਨਾਲੇ ਲੱਗ ਗਏ ਸੀ ਦਿਨ ਭਰ ਦੀ ਡਿਸਕਸ ਕਰਨ, ਹੈ ਨਾ। ਇੱਥੇ ਜੀ ਕੋਈ ਫੈਮਿਲੀ ਦਾ ਜ਼ਿਆਦਾ ਹੀ ਗੰਭੀਰ ਮਸਲਾ ਸੀਗਾ, ਉਹਦੇ 'ਤੇ ਲੱਗੇ ਹੋਏ ਸੀ ਡਿਸਕਸ ਕਰਨ, ਤਾਂਹੀਓ ਮੈਂ ਤੁਹਾਨੂੰ ਸੁਣਾ ਨਹੀਂ ਸਕੀ ਹੈਗੀ। ਮਤਲਬ ਸ਼ਾਇਦ ਕੁਛ ਦਿਨ ਲੰਘਣ ਤੋਂ ਬਾਅਦ ਤੁਹਾਨੂੰ ਪਤਾ ਲੱਗ ਵੀ ਸਕਦਾ ਹੈ। ਦੇਖਦੇ ਹਾਂ ਜੀ ਵੀ ਚੀਜ਼ ਕਾਮਯਾਬ ਹੁੰਦੀ ਹੈ ਜਾਂ ਫੇਲ ਹੁੰਦੀ ਹੈ, ਇਹ ਤਾਂ ਪਤਾ ਲੱਗੂਗਾ। ਅਗਰ ਫੇਲ ਹੋਈ ਫਿਰ ਤਾਂ ਨਹੀਂ ਮੈਂ ਦੱਸ ਸਕਦੀ, ਅਗਰ ਕਾਮਯਾਬ ਹੋਈ ਹੈ ਨਾ, ਨਹੀਂ ਚਲੋ ਜੇ ਫੇਲ ਵੀ ਜਾਂ ਪਾਸ ਵੀ ਜਿੱਦਾਂ ਵੀ ਹੋਏ ਹੈ ਨਾ, ਫਿਰ ਤੁਹਾਨੂੰ ਦੱਸੂਗੀ ਜ਼ਰੂਰ।
ਪਰ ਫੈਮਿਲੀ ਮੈਟਰ ਚੱਲ ਰਿਹਾ ਸੀਗਾ, ਉਹਦੇ 'ਤੇ ਚੱਲਦੀ ਸੀ ਡਿਸਕਸ, ਨਾਲ ਲੱਗੀ ਸੀ ਰੋਟੀ ਖਾਣ। ਇੱਥੇ ਆਹ ਦੇਖੋ ਜੀ, ਜੱਜ ਬੈਠਾ ਹੈਂ, ਵਕੀਲ ਬੈਠਾ, ਜੱਜ ਨਹੀਂ ਕਹਿ ਸਕਦੇ, ਵਕੀਲ। ਹੱਥ ਵੱਜ ਵੱਜ ਕੇ ਗੱਲਾਂ ਹੁੰਦੀਆਂ ਨੇ ਹੈ ਨਾ। ਉਹਦੇ ਪਾਪਾ ਸਭ ਦੀਆਂ ਹੈ ਨਾ ਜੱਜਾਂ ਵਾਂਗ ਸੁਣਨ ਲੱਗੇ ਹੋਏ ਨੇ। ਇਹਨਾਂ ਨੇ ਰੋਟੀ ਖਾ ਲਈ ਸੀ, ਬਸ ਮੇਰੀ ਹੋ ਗਈ ਸੀ ਥੋੜ੍ਹੀ ਜਿਹੀ ਲੇਟ। ਖਾਂਦੇ ਖਾਂਦੇ ਮੈਂ ਪਤਾ ਨਹੀਂ ਕੀ ਕਰਨ ਲੱਗ ਗਈ ਸੀ, ਤਾਂ ਕਰਕੇ ਬਸ ਹੁਣ ਜੀ ਉਵੇਂ ਹੀ ਗੱਲਾਂ ਬਾਤਾਂ ਕਰਦੇ। ਫਿਰ ਹੁਣ ਥੋੜ੍ਹੀ ਦੇਰ ਬੈਠਾਂਗੇ, ਬੈਠ ਕੇ ਫਿਰ ਸਾਰੇ ਦਿਨ ਭਰ ਦੀ ਡਿਸਕਸ ਕਰਕੇ ਫਿਰ ਕਰਦੇ ਨੇ, ਕਿਉਂਕਿ ਹੁਣ ਇਹ ਹੋ ਜਾਂਦਾ ਵੀ ਸ਼ਾਮ ਦੇ ਟਾਈਮ ਹੈ ਨਾ ਇਕੱਠੇ ਬੈਠ ਕੇ ਗੱਲਾਂ ਮਾਰਨ ਦਾ ਹੁਣ ਵੱਧ ਟਾਈਮ ਮਿਲ ਜਾਂਦਾ ਹੁੰਦਾ ਏ। ਹੁਣ ਜੀ ਆਪਾਂ ਕਰਦੇ ਹਾਂ blog the and. Okay, bye, take care. Like, share, comment ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਗਰ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ।